ਹਾਂ ਜਰਨੇ, ਅੱਜ ਆਪਾਂ ਕਿੱਧਰ ਚੱਲੇ ਆ ਬਾਈ?
ਲੋਕਲ ਕਰਨ ਚੱਲੇ ਆ ਭਰਾ, ਗੁਰਦੁਆਰਾ ਸੰਗਤ ਸਰ।
ਹਾਂ, ਬੋਲੀ ਚੱਲ, ਮੈਨੂੰ
ਗੁਰਦੁ- ਗੁਰਦੁਆਰਾ ਰਤਨਗੜ੍ਹ।
ਹਾਂ।
ਤੇ ਸਾਰੇ ਲੋਕਲ ਗੁਰੂ ਘਰਾਂ ਦੇ ਦਰਸ਼ਨ ਕਰਾਂਗੇ, ਸਕਾਰ ਘਾਟ, ਹੀਰਾ ਘਾਟ, ਕੰਗਣ ਘਾਟ, ਸਾਰਿਆਂ ਦੇ ਕਰਾਂਗੇ।
ਠੀਕ ਆ, ਕਿੰਨੇ ਕੁ ਵਜੇ ਨੂੰ ਮੁੜ ਆਵਾਂਗੇ ਆਪਾਂ?
ਮਤਲਬ ਮੁੜ ਆਵਾਂਗੇ ਭਾਈ ਤਿੰਨ ਘੰਟਿਆਂ ਦੇ ਵਿੱਚ।
ਠੀਕ ਹੈ, ਠੀਕ ਆ, ਬਾਕੀ ਅੱਗੇ ਦੀ ਦਿੰਦੇ ਆ ਜਾਣਕਾਰੀ।
ਹਾਂਜੀ ਹਾਂ, ਬਿਲਕੁਲ।
ਲੋਕਲ ਗੁਰਦੁਆਰਾ ਦੇ ਦਰਸ਼ਨ ਕਰਨ ਚੱਲੇ ਆ ਜੀ, ਦਿੰਦੇ ਆ ਅੱਗੇ ਤੁਹਾਨੂੰ ਅੱਗੇ ਜਾ ਕੇ ਅਪਡੇਟ। ਲਓ ਜੀ, ਸੱਚਖੰਡ ਹਜੂਰ ਸਾਹਿਬ ਲੰਗਰ ਸਾਹਿਬ ਗੁਰਦੁਆਰੇ ਤੋਂ ਚੱਲ ਕੇ ਲੋਕਲ ਗੁਰਦੁਆਰੇ ਕਰਾਉਣ ਆਏ ਆ। ਪਹਿਲਾ ਗੁਰੂ ਘਰ ਆਇਆ ਆਪਣਾ ਲੋਕਲ ਚ ਮਾਲ ਟੇਕਰੀ ਗੁਰਦੁਆਰਾ ਸਾਹਿਬ ਦੇ ਕਰਵਾਉਂਦੇ ਆ ਤੁਹਾਨੂੰ ਦਰਸ਼ਨ। ਸੰਗਤ ਉਤਰ ਰਹੀ ਆ ਗੁਰਦੁਆਰਾ ਮਾਲ ਟੇਕਰੀ ਸਾਹਿਬ। ਗੁਰਦੁਆਰਾ ਮਾਲ ਟੇਕਰੀ ਸਾਹਿਬ। ਸੰਗਤ ਜੀ, ਇਹਦਾ ਤੁਸੀਂ ਸਕਰੀਨਸ਼ਾਟ ਲੈ ਸਕਦੇ ਹੋ। ਲੋਕਲ ਗੁਰਦੁਆਰਿਆਂ ਚ ਆਉਂਦਾ ਗੁਰਦੁਆਰਾ ਮਾਲ ਟੇਕਰੀ ਸਾਹਿਬ, ਇਹਦਾ ਸਕਰੀਨਸ਼ਾਟ ਲੈ ਸਕਦੇ ਹੋ ਤੁਸੀਂ। ਅੱਗੇ ਗੁਰੂ ਘਰ ਦੇ ਕਰਾਉਂਦੇ ਆ ਦਰਸ਼ਨ ਜੀ ਤੁਹਾਨੂੰ। ਸੰਗਤ ਜੀ, ਗੁਰਦੁਆਰਾ ਮਾਲ ਟੇਕਰੀ ਸਾਹਿਬ, ਇਹਦਾ ਤੁਸੀਂ ਸਕਰੀਨਸ਼ਾਟ ਵੀ ਲੈ ਸਕਦੇ ਹੋ, ਪੜ੍ਹ ਵੀ ਸਕਦੇ ਹੋ। ਇਹ ਇਤਿਹਾਸ ਆ ਮਹਾਰਾਜ ਦਾ, ਇੱਥੇ ਦਸਵੇਂ ਪਾਤਸ਼ਾਹ ਜੀ ਆਏ ਸੀਗੇ। ਗੁਰਦੁਆਰਾ ਮਾਲ ਟੇਕਰੀ ਸਾਹਿਬ। ਕਰੋ ਜੀ ਅੱਗੇ ਮਹਾਰਾਜ ਦੇ ਦਰਸ਼ਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਾਧ ਸੰਗਤ ਜੀ, ਇਸ ਸਥਾਨ ਦਾ ਨਾਮ ਦੇਵ ਜੀ ਦੇ ਵੇਲੇ ਦਾ ਦਬਿਆ ਗੁਪਤ ਖਜ਼ਾਨਾ ਪੱਟ ਕੇ ਗੁਰਦੁਆਰਾ ਸੰਗਤ ਸਾਹਿਬ ਜਿਹੜਾ ਸ਼ਹਿਰ ਉੱਥੇ ਲਿਜਾ ਕੇ ਨਾਲ ਪੰਜਾਬ ਤੋਂ ਦੱਖਣ ਚ ਆਈ ਸੀ ਤੇ ਮੁੜ ਜਾਣਾ ਸੀ। ਉਸ ਫੌਜ ਵਿੱਚ ਇਹ ਖਜ਼ਾਨਾ, ਮੋਹਰੇ, ਅਸਰਫੀਆਂ, ਢਾਲਾਂ ਭਰ ਭਰ ਕੇ ਵੰਡੀਆਂ ਤਨਖਾਹ।
ਲਓ ਜੀ ਸੰਗਤ ਜੀ, ਆਪਾਂ ਪਹੁੰਚ ਚੁੱਕੇ ਆ ਗੁਰਦੁਆਰਾ ਮਾਲ ਟੇਕਰੀ ਸਾਹਿਬ ਤੋਂ ਬਾਅਦ ਰਤਨਗੜ੍ਹ। ਕਰੋ ਦਰਸ਼ਨ ਦਿਦਾਰੇ ਜੀ ਗੁਰਦੁਆਰਾ ਰਤਨਗੜ੍ਹ ਦੇ। ਅੰਦਰ ਤੋਂ ਜਾ ਕੇ ਤੁਹਾਨੂੰ ਕਰਾਉਣੇ ਆ ਮਹਾਰਾਜ ਦੇ ਦਰਸ਼ਨ। ਦੋ ਗੱਡੀਆਂ ਆ ਗਈਆਂ ਆਪਣੀ ਆਲੂ ਵਾਲੀ ਆ ਗੁਰਦੁਆਰਾ ਰਤਨਗੜ੍ਹ। ਆਪਣੀ ਗੱਡੀ ਆ ਗਈ ਉਣੰਜਾ ਗਿਆਰਾਂ, ਡਰਾਈਵਰ ਆਪਣਾ ਜਤਿੰਦਰ ਸਿੰਘ ਬੜਬਰ, ਬੜਾ ਹੀ ਘੈਂਟ ਬੰਦਾ ਹੈਗਾ। ਤੇ ਆਪਣਾ ਮੈਨੇਜਮੈਂਟ ਹੈਗੀ ਆ ਆਪਣੇ ਬੋੜੇ ਕੋਲੇ। ਠੀਕ ਆ ਜੀ, ਐਂ ਡਨ ਕਰ ਦੋ। ਬਣੇ ਹੋਏ ਨੇ ਜੀ ਬੋੜੇ ਵਰਗੇ ਵਧੀਆ ਮਹਾਰਾਜ ਦੀ ਕਿਰਪਾ ਨਾਲ। ਸੰਗਤ ਜੀ, ਇਹ ਗੁਰਦੁਆਰਾ ਹਜੇ ਗੁਰੂ ਘਰ ਤਿਆਰ ਹੋ ਰਿਹਾ ਦਰਬਾਰ ਸਾਹਿਬ, ਤੇ ਆਪਾਂ ਤੁਹਾਨੂੰ ਦਰਬਾਰ ਸਾਹਿਬ ਦੇ ਦਰਸ਼ਨ ਗੁਰਦੁਆਰਾ ਰਤਨਗੜ੍ਹ ਸਾਹਿਬ ਦੇ ਇੱਧਰ ਕਰਵਾਉਨੇ ਆ। ਸੰਗਤ ਜੀ, ਜਿਹੜਾ ਨਵਾਂ ਦਰਬਾਰ ਸਾਹਿਬ ਬਣਨਾ ਗੁਰਦੁਆਰਾ ਰਤਨਗੜ੍ਹ ਸਾਹਿਬ, ਇਹ ਇਮਾਰਤ ਆ, ਇਹ ਨਕਸ਼ਾ ਤਿਆਰ ਕੀਤਾ ਹੋਇਆ। ਦੇਖੋ ਇਦਾਂ ਦਾ ਤਿਆਰ ਹੋਣਾ ਦਰਬਾਰ ਸਾਹਿਬ।
ਯਾਤਰਾ ਤਾਂ ਇਮਾਰਤ ਦੀ ਕਰਮਾਂ ਵਾਲਿਓ, ਨਾ ਸਾਰੀਆਂ ਸੰਗਤਾਂ ਨੇ ਜਪਣਾ ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਤੇ ਇਸ ਤੋਂ ਬਾਅਦ ਸੰਗਤ ਜੀ ਗੁਰਦੁਆਰਾ ਰਤਨਗੜ੍ਹ ਦੇ ਵਿੱਚ ਸੰਗਤਾਂ ਪ੍ਰਸ਼ਾਦੇ ਛਕ ਰਹੀਆਂ ਨੇ। ਕਰੋ ਦਰਸ਼ਨ ਦਿਦਾਰੇ ਜੀ।
ਲਓ ਜੀ ਸੰਗਤ ਜੀ, ਆਪਾਂ ਰਤਨ ਰਤਨਗੜ੍ਹ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਪ੍ਰਸ਼ਾਦਾ ਪਾਣੀ ਛਕ ਕੇ ਇੱਥੋਂ ਚੱਲੇ ਅਗਲੇ ਗੁਰੂ ਘਰ, ਕਰਾਉਂਦੇ ਆ ਤੁਹਾਨੂੰ ਦਰਸ਼ਨ ਜੀ। ਆ ਖੜੀਆਂ ਆਪਣੀਆਂ ਗੱਡੀਆਂ, ਆਪਣੇ ਲਈ ਦੂਜੀ ਸਾਈਡ ਆ ਜੀ। ਅੱਜ ਸਾਰਾ ਦਿਨ ਲੋਕਲ ਗੁਰਦੁਆਰੇ ਘੁਮਾਵਾਂਗੇ ਸੰਗਤ ਨੂੰ। ਸੰਗਤ ਜੀ, ਗੱਡੀ ਆਪਣੀ ਤਿਆਰ ਆ। ਨਵੇਂ ਬਣ ਰਹੇ ਗੁਰੂ ਘਰ ਦੇ ਇੱਕ ਵਾਰ ਫੇਰ ਕਰੋ ਦਰਸ਼ਨ। ਅਗਲੇ ਗੁਰੂ ਘਰ ਕਰਦੇ ਆਂ ਜੀ ਅੱਗੇ ਗੱਲਬਾਤ। ਲਓ ਜੀ ਸੰਗਤ ਜੀ, ਹੁਣ ਆਪਾਂ ਆ ਗਏ ਕਿ ਚਰਨ ਕਿਹੜਾ ਗੁਰੂ ਘਰ ਹੈ ਇਹ?
ਪਹਿਲਾਂ ਕੱਟ ਲਿਆ ਕਰ।
ਨਾ ਨਾ, ਇਹ ਤਾਂ ਕੋਈ ਚੱਕਰ ਨਹੀਂ, ਇਹ ਬਲੌਗ 'ਚ ਤਾਂ ਇਹੀ ਕੁਛ ਹੁੰਦਾ।
ਆਪਾਂ ਆ ਗਏ ਨਾਨਕਸਰ ਠਾਠ।
ਨਾਨਕਸਰ ਠਾਠ ਗੁਰਦੁਆਰੇ ਆ ਗਏ ਜੀ। ਲੋਕਲ ਦੇ ਵਿੱਚ ਇੱਕ ਗੱਡੀ ਆਪਣੀ ਆ ਸੀਗੀ ਆਲੂ ਵਾਲੀ ਆ, ਤੇ ਆਪਣੀ ਗੱਡੀ ਦੇ ਵਿੱਚ ਸੰਗਤ ਉਤਰ ਰਹੀ ਆ। ਮੈਨੇਜਮੈਂਟ ਅੱਜ ਦੋਨੇ ਮੈਨੇਜਰ ਇਕੱਠੇ ਹੋਏ ਹੋਏ ਆ ਜੀ, ਚਰਨਾ ਝਲੂਰ ਤੇ ਬੋੜਾ ਲੰਗਿਆਣਾ। ਕਰੋ ਜੀ ਗੁਰਦੁਆਰਾ ਸਾਹਿਬ ਦੇ ਦਰਸ਼ਨ।
ਤੇ ਬੋੜਾ ਲੰਗਿਆਣਾ। ਮੈਂ ਇੱਕ ਗੱਲ ਦੱਸਤੀ ਆ, ਜਦੋਂ ਗਾਂਹ ਨੂੰ ਆਉਣਾ ਨਾ, ਇੱਕ ਮੈਕ ਲੈ ਕੇ ਆਉਣਾ ਨਾਲ।
ਮੈਂ ਕਾਹਦੇ ਬਾਬਾ ਜੀ ਨਾਲ ਦੋ ਨੇਗੇ, ਜੇ ਮੂਹਰੋਂ ਕਿਸੇ ਨਾਲ ਗੱਲਬਾਤ ਕਰਨੀ ਫੜਾ ਸਕਦੇ ਆਪਾਂ ਮੈਂ।
ਹਾਂਜੀ, ਹਾਂ ਹਾਂ।
ਕਰੋ ਜੀ ਨਾਨਕਸਰ ਠਾਠ ਗੁਰੂ ਘਰ ਦੇ ਦਰਸ਼ਨ। ਸੰਗਤ ਜੀ ਕਰੋ ਸਰੋਵਰ ਦੇ ਦਰਸ਼ਨ। ਗੁਰੂ ਨਾਨਕ ਪਾਤਸ਼ਾਹ ਟਾਈਮ ਦਾ ਇਹ ਸਰੋਵਰ ਹੈ। ਇਹਦੇ ਵਿੱਚ ਜਲ ਪਾਇਆ ਨਹੀਂ ਜਾਂਦਾ ਹੈਗਾ ਵੀ ਨੀਚੇ ਤੋਂ ਆਟੋਮੈਟਿਕਲੀ ਵਾਹਿਗੁਰੂ ਦੀ ਕਿਰਪਾ ਕਹਿੰਦੇ ਪ੍ਰਮਾਤਮਾ ਦੀ, ਇੱਥੇ ਜਿੱਥੇ ਜਿੱਦਾਂ ਦੱਸਿਆ ਜਾਂਦਾ ਵਾ ਜੀ, ਇਹਦੇ ਵਿੱਚ ਜਲ ਆਟੋਮੈਟਿਕਲੀ ਪੂਰਾ ਹੋ ਹੀ ਜਾਂਦਾ, ਬਸ ਇੰਨਾ ਹੀ ਰਹਿੰਦਾ ਗਾ ਵੀ ਨਵੇਂ ਤਰੀਕੇ ਨਾਲ ਕਿਸੇ ਤਰੀਕੇ ਨਾਲ ਪਾਇਆ ਨਹੀਂ ਜਾਂਦਾ। ਕਰੋ ਦਰਸ਼ਨ ਜੀ।
ਇੱਥੇ ਗੁਰੂ ਨਾਨਕ ਪਾਤਸ਼ਾਹ ਜੀ ਦੀ ਤਪ ਸਥਾਨ, ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਸਾਹਿਬ ਜੀ ਮਹਾਰਾਜ ਨੇ ਇੱਥੇ ਤਪ ਕੀਤਾ ਜੀ। ਕਰੋ ਸੰਗਤ ਜੀ ਦਰਸ਼ਨ ਤਪ ਸਥਾਨ ਸ੍ਰੀ ਗੁਰੂ ਨਾਨਕ ਦੇਵ ਪਾਤਸ਼ਾਹ ਸਾਹਿਬ ਜੀ ਮਹਾਰਾਜ। ਗੁਰੂ ਨਾਨਕ ਸ੍ਰੀ ਗੁਰੂ ਨਾਨਕ ਦੇਵ ਜੀ ਕੋਹੜੀ ਦਾ ਕੋਹੜ ਦੂਰ ਕਰਦੇ ਹੋਏ ਅਤੇ ਸੋਮੇ ਨੂੰ ਸਰੋਵਰ ਦਾ ਵਰ ਬਖਸ਼ਦੇ ਹੋਏ। ਕਿਵੇਂ ਲੱਗਿਆ ਏਕਮ ਗੁਰਦੁਆਰਾ ਸਾਹਿਬ ਆ ਕੇ? ਕਿਵੇਂ ਲੱਗਿਆ? ਮੂੰਹ ਕੋਲੇ ਕਰ, ਮਾਈਕ ਬੋਲ, ਮਾਈਕ ਵਿੱਚ ਬੋਲਦੇ। ਗੁਰਦੁਆਰਾ ਸੋਹਣਾ ਲੱਗਿਆ ਹੈ? ਕਰੋ ਸੰਗਤ ਜੀ ਦਰਸ਼ਨ ਨਿਸ਼ਾਨ ਸਾਹਿਬ। ਹਾਂਜੀ, ਕਿਵੇਂ ਹੋਏ ਦਰਸ਼ਨ ਦਿਦਾਰੇ ਜੀ?
ਦਰਸ਼ਨ ਦਾਰੇ ਬਹੁਤ ਵਧੀਆ, ਬੜੀ ਬਾਬੇ ਦੀ ਕਿਰਪਾ, ਬਾਬਾ ਨਾਨਕ ਜੀ ਇੱਥੇ।
ਕਿਵੇਂ ਲੱਗਿਆ ਗੁਰੂ ਘਰ ਆ ਕੇ?
ਪਹਿਲਾਂ ਬਹੁਤ ਵਧੀਆ ਲੱਗਿਆ, ਪੂਰਾ ਆਨੰਦ ਆ ਗਿਆ ਜੀ।
ਆਨੰਦ ਆ ਕਹਮ ਆਨੰਦ ਹੀ ਬਣਿਆ ਰਹੇ ਜੀ।
ਵੈਰੀ ਗੁੱਡ, ਬਾਬਾ ਆਨੰਦ ਹੀ ਲਿਆਊਗਾ।
ਆ ਕਰੋ ਸੰਗਤ ਜੀ ਦਰਸ਼ਨ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਸਾਹਿਬ ਜੀ ਮਹਾਰਾਜ।
ਵਾਹਿਗੁਰੂ। ਸੰਗਤ ਜੀ, ਇਸ ਗੁਰਦੁਆਰਾ ਸਾਹਿਬ ਦਾ ਇਤਿਹਾਸ ਤੁਸੀਂ ਸਕਰੀਨਸ਼ਾਟ ਵੀ ਲੈ ਸਕਦੇ ਹੋ ਤੇ ਇਹਦੀ ਵੀਡੀਓ ਵੀ ਬਣਾ ਸਕਦੇ ਹੋ। ਸਕਰੀਨਸ਼ਾਟ ਲੈ ਕੇ ਤੁਸੀਂ ਵੀਡੀਓ 'ਚ ਬਣਾ ਸਕਦੇ ਹੋ ਦੀ। ਇਹ ਇਸ ਗੁਰਦੁਆਰਾ ਸਾਹਿਬ ਦਾ ਗੁਰੂ ਨਾਨਕ ਪਾਤਸ਼ਾਹ ਜੀ ਦਾ ਇਤਿਹਾਸਕ ਗੁਰੂ ਘਰ ਗੁਰਦੁਆਰਾ ਨਾਨਕਸਰ ਸਾਹਿਬ ਜੀ। ਵਾਹਿਗੁਰੂ ਜੀ। ਇਹ ਬੇਰੀ ਪਹਿਲੀ ਪਾਤਸ਼ਾਹੀ ਟਾਈਮ ਦੀ ਹੈ ਜੀ, ਕਰ ਲਓ ਦਰਸ਼ਨ। ਗੁਰੂ ਨਾਨਕ ਪਾਤਸ਼ਾਹ ਟਾਈਮ ਦੀ ਇਹ ਬੇਰੀ ਜੀ। ਨੈੱਟ ਤੇ ਆਊ ਮਾਤਾ ਇਹ, ਮੈਂ ਤੁਹਾਡਾ ਚੈਨਲ ਹੋ ਕਰਕੇ ਜਾਊਂ ਆਪਦੇ ਫੋਨ ਦੇ ਵਿੱਚ, ਉਹਦੇ ਤੇ ਵੀਡੀਓ ਬਣੂ ਇਹ ਸਾਰੀ, YouTube ਤੇ ਆਊ। ਮਹਾਰਾਜਾ ਰਣਜੀਤ ਸਿੰਘ ਜੀ ਹਾਥੀ ਤੇ ਸਵਾਰ, ਉਹਨਾਂ ਦਾ ਸਟੈਚੂ ਬਣਿਆ ਮਹਾਰਾਜਾ ਰਣਜੀਤ ਸਿੰਘ ਜੀ। ਇਹ ਆ ਗੁਰਦੁਆਰਾ ਸਾਹਿਬ ਦੀ ਇਮਾਰਤ, ਦੇਖੋ ਜੀ ਕਿੰਨੀ ਸੋਹਣੀ ਲੱਗ ਰਹੀ ਆ ਗੁਰਦੁਆਰਾ ਨਾਨਕਸਰ ਸਾਹਿਬ। ਸੰਗਤ ਜੀ, ਅੱਗੇ ਆ ਗਏ ਗੁਰਦੁਆਰਾ ਨਾਨਕਪੁਰੀ ਸਾਹਿਬ, ਕਰੋ ਦਰਸ਼ਨ ਦਿਦਾਰੇ ਜੀ। ਗੁਰਦੁਆਰਾ ਨਾਨਕਪੁਰੀ ਸਾਹਿਬ ਜੀ।
ਵਾਹਿਗੁਰੂ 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 ਜੀ। ਕਰੋ ਦਰਸ਼ਨ ਪਹਿਲੀ ਪਾਤਸ਼ਾਹੀ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੀਆਂ ਖੜਾਵਾਂ, ਜੋ ਇਹ ਨਾਨਕਪੁਰੀ ਗੁਰਦੁਆਰਾ ਵਿਖੇ ਸੁਸ਼ੋਭਿਤ ਹਨ। ਮਹਾਰਾਜ ਦੀਆਂ ਖੜਾਵਾਂ ਜੀ। ਨਿਸ਼ਾਨ ਸਾਹਿਬ ਦੇ ਬਸਤਰ ਚੇਂਜ ਕੀਤੇ ਆ, ਅਰਦਾਸ ਬੇਨਤੀ ਹੋ ਰਹੀ ਆ ਜੀ। ਦਰਸ਼ਨ ਕਰ ਸਕਦੇ ਹੋ ਤੁਸੀਂ। ਆਹ ਦੇਖੋ ਸੰਗਤ ਜੀ, ਨਾਨਕਪੁਰੀ ਦਰਬਾਰ ਦੇ ਨੀਚੇ ਇੱਥੇ ਦਾ ਇਤਿਹਾਸ ਕਹਿੰਦਾ ਵੀ ਜੋ ਕੁਛ ਇੱਥੇ ਲਿਖਿਆ ਜਾਂਦਾ ਹੈਗਾ ਵੀ ਪੂਰਾ ਹੁੰਦਾ ਹੈਗਾ, ਤੇ ਇੱਥੇ ਸੁਣਿਆ ਗਾ। ਇਹ ਦੇਖੋ ਜੀ ਕਿਵੇਂ ਹਰ ਇੱਕ ਕੰਧ ਤੇ ਹਰ ਇੱਕ ਦੀ ਅਲੱਗ-ਅਲੱਗ ਵਿਸ਼ ਲਿਖੀ ਹੋਈ ਹੈ। ਪੈਨ ਕੋਈ ਨਹੀਂ ਚੱਲਦਾ ਜੀ ਇੱਥੇ, ਸਾਰੇ ਖਰਾਬ ਹੁੰਦੇ ਆ। ਕਰੋ ਦਰਸ਼ਨ ਸੰਗਤ ਜੀ,
ਤੁਸੀਂ ਕੀ ਮੰਗਾਇਆ? ਚੱਲ ਤਾਂ ਪਿਆ। ਮੈਨੂੰ ਤਾਂ।
ਵਾਹਿਗੁਰੂ ਮਹਾਰਾਜ ਸੱਚਾ ਪਾਤਸ਼ਾਹ, ਬਿਨਾਂ ਪੈਨ ਲਿਖੇ, ਬਿਨਾਂ ਲਿਖੇ ਤੋਂ ਹੀ ਹਾਜ਼ਰੀ ਲਵਾ ਦੇ।
ਕਰੋ ਸੰਗਤ ਜੀ ਦਰਸ਼ਨ। ਛੱਤਾਂ, ਕੰਧਾਂ, ਕੋਈ ਥਾਂ ਨਹੀਂ ਇਦਾਂ ਦਾ ਬਚਦਾ ਵੀ ਜਿੱਥੇ ਕੁਛ ਨਾ ਲਿਖਿਆ ਹੋਵੇ। ਕੀ ਲਿਖਿਆ ਹੈ ਕਮ?
ਇਹ ਤੇ ਕੀ ਬਣੀ?
ਆ ਜਾ ਕਮ, ਪਿੰਗ ਝੂਟੀ ਓਏ। ਆ ਸੰਗਤ ਜੀ, ਚੰਦਨ ਸਾਹਿਬ ਗੁਰਦੁਆਰਾ ਆ ਗਿਆ। ਇੱਥੇ ਪੀਂਘ ਇਹ ਬਹੁਤ ਮਸ਼ਹੂਰ ਆ ਇੱਥੇ। ਇੱਥੇ ਕਹਿੰਦੇ ਆਉਂਦੀ ਜਾਂਦੀ ਸੰਗਤ ਹਰ ਇੱਕ ਪੀਂਘ ਝੂਟਦੀ ਆ। ਉਹ ਆ ਗਿਆ ਸਾਹਮਣੇ ਚੰਦਨ ਸਾਹਿਬ, ਗੁਰੂ ਨਾਨਕ ਪਾਤਸ਼ਾਹ ਵੇਲੇ ਦੀ ਚੰਦਨ ਦੀ ਲੱਕੜੀ ਆ ਜੀ। ਕਰਾਉਂਦੇ ਆ ਦਰਸ਼ਨ ਤੁਹਾਨੂੰ। ਇਹ ਪੀਂਘ ਆ ਗਈ ਸੰਗਤ ਜੀ।
ਕਰੋ ਸੰਗਤ ਜੀ ਦਰਸ਼ਨ ਚੰਦਨ ਦੇ ਦਰਖਤ ਦੇ। ਇਹਨੂੰ ਇਹ ਚੰਦਨ ਸਾਹਿਬ ਗੁਰਦੁਆਰਾ ਚੰਦਨ ਸਾਹਿਬ। ਕਿਹੜਾ ਵੀਰੇ? ਹਾਂ, ਇੱਧਰਲਾ ਹੀ ਆ। ਆਹ ਕਹਿੰਦੇ ਆ ਜੀ ਸੰਗਤ ਜੀ, ਆ ਚੰਦਨ ਦਾ ਦਰਖਤ ਆ। ਹਾਂ, ਆਹੀ ਜੀ।
ਕਿਹੜਾ ਚੰਦਨ ਦਾ? ਆਓ ਆਹ ਥੋੜਾ ਜਿਹਾ।
ਹਾਂ, ਇਹ ਗੁਰੂ ਨਾਨਕ ਪਾਤਸ਼ਾਹ ਵੇਲੇ ਉਹ ਟਾਈਮ ਦਾ ਚੰਦਨ ਦਾ ਦਰਖਤ। ਕਰੋ ਦਰਸ਼ਨ। ਗੁਰਦੁਆਰਾ ਚੰਦਨ ਸਾਹਿਬ। ਕਰੋ ਜੀ ਮਹਾਰਾਜ ਦੇ ਦਰਸ਼ਨ। ਚੰਦਨ ਸਾਹਿਬ ਜੀ। ਆਹੀ ਜੀ, ਹਾਂ, ਇਹ ਜਿਹੜਾ ਉਰਲਾ ਗਾ। ਹਾਂਜੀ ਹਾਂਜੀ। ਉਹ ਜਿਹੜਾ ਪਤਲਾ ਜਿਹਾ ਜੀ, ਉਹ ਜਾਲ ਦੇ ਵਿੱਚ, ਉਹ ਮਹਾਰਾਜ ਬਿੱਲ ਦਾ। ਲਓ ਜੀ ਸੰਗਤ ਜੀ, ਹੁਣ ਚੰਦਨ ਸਾਹਿਬ ਗੁਰਦੁਆਰੇ ਦੇ ਦਰਸ਼ਨ ਕਰਕੇ, ਨਾਨਕਪੁਰੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਕੇ ਤੇ ਨਾਨਕਸਰ ਰਤਨਗੜ੍ਹ ਦੇ ਦਰਸ਼ਨ ਕਰਕੇ ਹੁਣ ਅੱਗੇ ਦੇਖੋ ਕਿੱਥੇ ਅੱਗੇ ਚਾਲੇ ਪਾਉਣ ਲੱਗੇ ਆ ਜੀ, ਤੇ ਮਿਲਦੇ ਆ ਅਗਲੇ ਗੁਰੂ ਘਰ ਦੇ ਵਿੱਚ। ਲਓ ਜੀ ਸੰਗਤ ਜੀ, ਬਾਬਾ ਨਿਧਾਨ ਸਿੰਘ ਵਾਲੇ ਗੁਰਦੁਆਰੇ ਵਾਪਸ ਅਸੀਂ ਆ ਚੁੱਕੇ ਆ, ਕਿਉਂਕਿ ਸੰਗਤ ਸਰ ਗੁਰਦੁਆਰੇ ਦੇ ਦਰਸ਼ਨ ਰਹਿ ਗਏ, ਸ਼ਿਕਾਰ ਘਾਟ, ਨਗੀਨਾ ਘਾਟ, ਹੀਰਾ ਘਾਟ ਤੇ ਮਾਤਾ ਸਾਹਿਬ ਦੇਵਾ ਜੀ, ਕਿਉਂਕਿ ਗੋਦਾਵਰੀ ਪੰਜਾਹ ਪੰਜਾਹ ਫੁੱਟ ਪਾਣੀ ਉਹਦੇ ਵਿੱਚ ਆ ਚੁੱਕਿਆ, ਉਹਦੇ ਕਰਕੇ ਘਰ ਉੱਥੇ ਡੁੱਬ ਚੁੱਕੇ ਨੇ। ਸੜਕ ਦੇ ਉੱਪਰ ਦੀ ਪੰਜ ਫੁੱਟ ਪਾਣੀ ਲੰਘ ਰਿਹਾ, ਕਿਉਂਕਿ ਉਹ ਗੁਰਦੁਆਰਿਆਂ ਦੇ ਦਰਸ਼ਨ ਕਰਾਉਣ ਤੋਂ ਅਸੀਂ ਰਹਿ ਗਏ। ਤੇ ਇਹ ਬਲੌਗ ਦੇ ਵਿੱਚ ਸਾਰੇ ਤੁਹਾਨੂੰ ਦਿਖਾਵਾਂਗੇ ਜਿੰਨੇ ਅੱਜ ਦਿਖਾ ਕੇ ਆਏ ਆ। ਇਹ ਚਾਰ ਪੰਜ ਗੁਰਦੁਆਰੇ ਲੋਕਲ ਇਹ ਰਹਿ ਗਏ। ਅਸੀਂ ਲੰਗਰ ਸਾਹਿਬ ਗੁਰਦੁਆਰਾ ਦੁਬਾਰੇ ਪਹੁੰਚ ਚੁੱਕੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।